ਗੁਰਦਾਸਪੁਰ ਦੀ ਲੜਕੀ ਅਤੇ ਕਪੂਰਥਲੇ ਦੇ ਲੜਕੇ ਵਿਚਕਾਰ ਹੋ ਰਹੀ ਮੰਗਣੀ ਦੌਰਾਨ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਮੰਗਣੀ ਵਿੱਚ ਆਈ ਇੱਕ ਲੜਕੀ ਵੱਲੋਂ ਪਹਿਲਾਂ ਤਾਂ ਲੜਕੇ ਦੇ ਚਪੇੜ ਮਾਰੀ ਗਈ ਅਤੇ ਫਿਰ ਲੜਕੀ ਵਾਲਿਆਂ ਨੂੰ ਦੱਸਿਆ ਗਿਆ ਕਿ ਉਹਨਾਂ ਦਾ ਪਿਛਲੇ ਕਾਫੀ ਸਾਲਾਂ ਤੋਂ ਰਿਲੇਸ਼ਨਸ਼ਿਪ ਚੱਲ ਰਿਹਾ ਹੈ ਅਤੇ ਉਸ ਦੀ ਲੜਕੇ ਨਾਲ ਮੰਗਣੀ ਵੀ ਹੋ ਚੁੱਕੀ ਹੈ, ਜਿਸ ਤੋਂ ਬਾਅਦ ਲੜਕੀ ਪਰਿਵਾਰ ਵਾਪਸ ਆ ਗਿਆ ਅਤੇ ਦੂਸਰੇ ਦਿਨ ਗੁਰਦਾਸਪੁਰ ਵਿਖੇ ਪੁਲਿਸ ਥਾਣੇ ਵਿੱਚ ਲੜਕੇ ਵਾਲਿਆਂ ਨਾਲ ਮੀਟਿੰਗ ਰੱਖੀ ਗਈ, ਪਰ ਉਸ ਵਿੱਚ ਲੜਕੇ ਵਾਲੇ ਨਹੀਂ ਪਹੁੰਚੇ।
ਮੇਰੀ ਭਾਣਜੀ ਦਾ ਸ਼ਾਦੀ ਹੋਣੀ ਸੀ ਕਪੂਰਥਲਾ। ਕੱਲ ਅਸੀਂ ਉੱਥੇ ਗਏ ਆ ਸ਼ਗਨ ਲਾਉਣ ਵਾਸਤੇ। ਜਦੋਂ ਸ਼ਗਨ ਲਾਉਣ ਵਾਸਤੇ ਗਏ ਆ ਤੇ ਸ਼ਗਨ ਦੇ ਜਦੋਂ ਲਾਉਣ ਲੱਗੇ ਨਾ, ਉਸ ਟਾਈਮ ਦੇ ਉੱਤੇ ਇੱਕ ਲੜਕੀ ਆਈ ਆ ਬਾਹਰੋਂ। ਉਹਨੇ ਆ ਕੇ ਤੇ ਅਹ ਮੁੰਡੇ ਦਾ ਹੱਥ ਪਰਾਂ ਕਰਕੇ ਰਿੰਗ ਵਾਲਾ ਤੇ ਉਹਦੇ ਚਪੇੜ ਮਾਰ ਦਿੱਤੀ ਆ। ਇਸ ਤਰ੍ਹਾਂ ਕਰਕੇ ਚਮ ਕੰਮ ਚੱਲਦਾ ਰਿਹਾ। ਉਸ ਤੋਂ ਅੱਗੇ ਜਿਹੜਾ ਕੰਮ ਆ ਇਹ ਬੰਦ ਹੋ ਗਿਆ ਤੇ ਰੌਲਾ ਪੈ ਗਿਆ ਬਹੁਤ ਜ਼ਿਆਦਾ। ਤੇ ਉਹ ਲੜਕੀ ਨੂੰ ਅਸੀਂ, ਉਹ ਕੁੱਟਣ ਮਾਰਨ ਨੂੰ ਫਿਰਦੇ ਸੀਗੇ, ਆਪਾਂ ਉਹ ਲੜਕੀ ਦੀ ਬਾਂਹ ਫੜ ਕੇ ਤੇ ਇੱਕ ਕਮਰੇ 'ਚ ਉਹਨੂੰ ਖੜ ਕੇ ਤੇ ਉਹਨੂੰ ਸਾਰੀ ਗੱਲ ਪੁੱਛੀ ਆ। ਉਹਨੇ ਦੱਸਿਆ ਵੀ ਇਹਦੀ ਮੇਰੇ ਨਾਲ ਦੋ ਹਜ਼ਾਰ ਇੱਕੀ ਤੋਂ ਅਹ, ਅਠਾਰਾਂ ਤੋਂ ਗੱਲ ਚੱਲਦੀ ਪਈ, ਇੱਕੀ ਚ ਇਹਨੇ ਮੇਰੇ ਨਾਲ ਅੰਗੇਜਮੈਂਟ ਕੀਤੀ ਆ। ਉਹਨੇ ਸਾਰੀ ਆਪਣੇ ਵੀਡੀਓਜ਼, ਆਪਣੀਆਂ ਸਾਰੀਆਂ ਫੋਟੋਆਂ ਇਹ ਸਾਨੂੰ ਦੱਸੀਆਂ। ਉਹਦੇ ਬਾਰੇ ਨਾਲ ਇਹ ਨਾ ਸਾਨੂੰ ਕਹਿ ਕਹਾ ਕੇ ਵੀ ਚਲੋ ਤੁਸੀਂ ਜਾਓ ਅਮਨ ਸ਼ਾਂਤੀ ਨਾਲ ਤੇ ਫਿਰ ਕੱਲ ਤੁਹਾਡੇ ਨਾਲ ਗੱਲ ਉੱਥੇ ਆ ਕੇ ਕਰਾਂਗੇ। ਅੱਜ ਇੱਥੇ ਇੰਤਜ਼ਾਰ ਕਰ ਰਹੇ ਹਾਂ ਤੇ ਕੋਈ ਇੱਥੇ ਸਾਡੇ ਕੋਲ ਅਜੇ ਤੱਕ ਪਹੁੰਚਿਆ ਨਹੀਂ। ਹਾਂਜੀ, ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ ਜੀ। ਜਿਹੜਾ ਸਾਡਾ ਖਰਚਾ ਹੋਇਆ, ਵੇਖੋ ਚੰਦਨ ਪੈ- ਮਨੋਹਰ ਪੈਲਸ ਦੇ ਵਿੱਚ ਕੈਟਰਿੰਗ ਆ ਸਾਡੀ, ਉਹਦੇ ਵੀ ਅ, ਬਹੁਤ ਜ਼ਿਆਦਾ ਸਾਡਾ ਖਰਚਾ ਹੋਇਆ ਤੇ ਅ, ਪੰਦਰਾਂ ਤੋਂ ਸੋਲਾਂ ਲੱਖ ਰੁਪਈਆ ਸਾਡਾ ਜਿਹੜਾ ਇਹ ਖਰਚਾ ਆ ਚੁੱਕਾ ਆ। ਤੇ ਅਸੀਂ ਇਹੋ ਚਾਹੁੰਦੇ ਹਾਂ ਵੀ ਸਾਨੂੰ ਇਹਦਾ ਇਨਸਾਫ ਦਵਾਇਆ ਜਾਏ। ਇਹੋ ਜਿਹੇ ਬੰਦੇ ਜਿਹੜੇ ਗਲਤ ਅਨਸਰ ਨੇ, ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਔਰ ਉਹਨਾਂ ਨੇ ਸਾਨੂੰ ਸਮਝਾ ਕੇ ਉੱਥੋਂ ਤੋਰ ਦਿੱਤਾ ਕਿ ਅਸੀਂ ਆਪਣਾ ਸੈਟਲਮੈਂਟ ਕਰਕੇ ਤੇ ਕੱਲ ਬਰਾਤ ਲੈ ਕੇ ਆ ਰਹੇ ਹਾਂ, ਤੁਸੀਂ ਤਿਆਰੀਆਂ ਕਰੋ। ਇੱਥੇ ਤਿਆਰੀਆਂ ਕਰਾਈਆਂ ਗਈਆਂ ਨੇ, ਇੱਥੇ ਸਬਜ਼ੀ ਕੱਟੀ ਗਈ ਆ, ਕੈਟਰਿੰਗ ਕੀਤੀ ਗਈ ਆ, ਮਨੋਹਰ ਪੈਲਸ ਦੇ ਵਿੱਚ ਸਾਰਾ ਸਿਸਟਮ ਤਿਆਰ ਆ। ਪ੍ਰਾਹੁਣੇ ਆ ਰਹੇ ਨੇ, ਜਾ ਰਹੇ ਨੇ ਔਰ ਉਹਨਾਂ ਦੇ ਫੋਨ ਸਾਰੇ ਬੰਦ ਨੇ, ਵਿਚੋਲੇ ਦਾ ਫੋਨ ਬੰਦ ਆ। ਅੱਜ ਅਸੀਂ ਇਸ ਸਬੰਧ ਦੇ ਵਿੱਚ ਐਸਐਸਪੀ ਸਾਹਿਬ ਨੂੰ ਮਿਲੇ ਆ ਔਰ ਐਸਐਸਪੀ ਸਾਹਿਬ ਨੇ ਐਸਐਚਓ ਥਾਣਾ ਧਾਰੀਵਾਲ ਨੂੰ ਅਹ, ਹੁਕਮ ਜਾਰੀ ਕਰ ਦਿੱਤੇ ਨੇ ਸਰਕਾਰੀ ਵੀ ਜੋ ਲੀਗਲ ਕਾਰਵਾਈ ਆ ਉਹ ਕੀਤੀ ਜਾਵੇ ਔਰ ਜਿਹੜੀ ਏਅਰਪੋਰਟ ਦੀ ਐਲਓਸੀ ਵਗੈਰਾ ਜੋ ਵੀ ਆ ਅਹ, ਉਹਨੂੰ ਉੱਥੇ ਰੋਕਣ ਦੀ ਕਾਰਵਾਈ ਜਿਹੜੀ ਕੀਤੀ ਜਾਏ, ਕਿਉਂਕਿ ਮੁੰਡਾ ਜਿਹੜਾ ਵਾ ਉਹ ਐਨਆਰਆਈ ਆ। ਔਰ ਸਾਡੀ ਵੀ ਇਹ ਅਹ, ਪੁਰਜੋਰ ਸਮਾਜ ਦੇ ਅੱਗੇ ਮੰਗ ਆ ਵੀ ਜਿਹੜੇ ਇਹੋ ਜਿਹੇ ਅਨਸਰ ਆ, ਇਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਹੋਣੀ ਚਾਹੀਦੀ ਆ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Check Trade platform w w w dot checktrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।